ਰੋਜ਼ਾਨਾ ਦੀਆਂ ਜਿਹੜੀਆਂ ਆਪਾਂ ਵੀਡੀਓ ਤੁਹਾਡੇ ਤੱਕ ਲੈ ਕੇ ਆਉਣੇ ਹੈਗੇ, ਉਹਨਾਂ ਦੇ ਵਿੱਚ ਜਿਹੜੀਆਂ ਵੱਖੋ ਵੱਖ ਜਾਣਕਾਰੀਆਂ ਦੇਣ ਦਾ ਮੁੱਖ ਮਕਸਦ ਆਪਣਾ ਇਹ ਹੁੰਦਾ ਕਿ ਜਿਹੜਾ ਗਿਆਨ ਹੈਗਾ ਉਹ ਵੰਡੇ ਤੋਂ ਵੱਧ ਹੈਗਾ ਅਤੇ ਜਿਹੜਾ ਸਹੀ ਗਿਆਨ ਹੈਗਾ ਉਹ ਆਪਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨ ਦਾ ਮੁੱਖ ਕਾਰਨ ਵੀ ਇਹੀ ਹੈ ਕਿ ਜਿੰਨੀ ਕੁ ਜਾਣਕਾਰੀ ਆਪਾਂ ਨੂੰ ਹੈ ਉਹ ਤੁਹਾਡੇ ਤੱਕ ਪਹੁੰਚਾ ਸਕੀਏ, ਤਾਂ ਜੋ ਤੁਸੀਂ ਆਪਣੀ ਜਾਣਕਾਰੀ ਤੋਂ ਲਾਹਾ ਲੈ ਸਕੋ। ਸੋ ਅੱਜ ਦੀ ਵੀ ਜਿਹੜੀ ਰੀਲ ਹੈਗੀ, ਇਹਦੇ ਵਿੱਚ ਜਿਹੜੀ ਜਾਣਕਾਰੀ ਹੈਗੀ ਉਹ ਹੈਗੀ ਮੌਸਮੀ ਫੁੱਲਾਂ ਬਾਰੇ। ਹੁਣ ਜਿਹੜਾ ਬਿਲਕੁਲ ਢੁਕਵਾਂ ਸਮਾਂ ਇਹਨਾਂ ਦੀ ਟਰਾਂਸਪਲਾਂਟਿੰਗ ਦਾ ਹੈਗਾ, ਯਾਨੀ ਕਿ ਇਹਨਾਂ ਦੀ ਪਨੀਰੀ ਨੂੰ ਪੱਟ ਕੇ ਮੁੱਖ ਥਾਂ ਦੇ ਉੱਪਰ ਲਾਉਣ ਦਾ। ਜਿਵੇਂ ਆਹ ਬੈੱਡ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇਹ ਹੈਗੇ ਡੇਲੀਆ ਦੇ ਬੂਟੇ। ਡੇਲੀਆ ਇੱਕ ਬਹੁਤ ਸੋਹਣਾ ਸਰਦੀਆਂ ਵਾਲਾ ਫੁੱਲ ਹੈਗਾ ਗਾ। ਇਹ ਸਿੰਗਲ ਡੇਲੀਆ ਹੈਗਾ, ਡਬਲ ਡੇਲੀਆ ਵੀ ਆਉਂਦਾ ਹੈਗਾ। ਡਬਲ ਡੇਲੀਆ ਜਿਹੜਾ ਹਾਈਬ੍ਰਿਡ ਹੁੰਦਾ, ਸਿੰਗਲ ਡੇਲੀਆ ਤੁਸੀਂ ਦੇਸੀ ਆਪਣਾ ਤਿਆਰ ਕਰ ਸਕਦੇ ਹੋਗੇ। ਸੋ ਇਹ ਬੂਟੇ ਆਪਾਂ ਨੇੜੇ ਲਾਏ ਆ ਕਿਉਂਕਿ ਇਹ ਜਦੋਂ ਇਕੱਠੇ ਲੱਗੇ ਹੁੰਦੇ ਆ ਤਾਂ ਇਹਨਾਂ ਦੀ ਕਾਫੀ ਸੁੰਦਰਤਾ ਬਣ ਕੇ ਮੂਹਰੇ ਆਉਂਦੀ ਹੈ। ਬਾਕੀ ਇਹ ਟੋਲ ਪਲਾਂਟ ਹੁੰਦਾ, ਯਾਨੀ ਕਿ ਵੱਡੇ ਕੱਦ ਵਾਲੇ ਬੂਟੇ ਹੁੰਦੇ ਨੇਗੇ। ਇਹਨੂੰ ਤੁਸੀਂ ਕਿਸੇ ਜਗ੍ਹਾ ਨੂੰ ਢੱਕਣ ਲਈ ਵਰਤ ਸਕਦੇ ਹੋ, ਜਿਵੇਂ ਕਿ ਛੋਟੀ ਕੰਧ ਕੱਢੀ ਹੁੰਦੀ ਹੈ, ਇਸ ਤਰ੍ਹਾਂ ਜਿਹੜੇ ਇਹ 3-4 ਮਹੀਨੇ ਤੁਹਾਡੇ ਲਈ ਬਣੇ ਰਹਿੰਦੇ ਨੇ। ਧੰਨਵਾਦ ਜੀ।